ਰਾਮਦਾਸ ਦੀ ਅਗਵਾਈ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਦਰਬਾਰ ਵਿੱਚ ਆਏ ਤੇ ਜਦੋਂ ਬਾਲਕ ਗੋਬਿੰਦ ਰਾਏ 8.75 ਸਾਲ ਦੀ ਉਮਰ ਵਿੱਚ ਖੇਡਦੇ ਖੇਡਦੇ ਬਾਹਰੋਂ ਆਏ, ਉਹਨਾਂ ਵੇਖਿਆ ਕਿ ਸੰਗਤ ਦੇ ਵਿੱਚ ਨਵੇਂ ਚਿਹਰੇ ਬੈਠੇ ਨੇ, ਬੜੇ ਮੁਰਝਾਏ ਹੋਏ ਨੇ, ਇਹਨਾਂ ਦੀਆਂ ਅੱਖਾਂ ਦੇ ਵਿੱਚ ਪਾਣੀ ਏ, ਇਹਨਾਂ ਦੀਆਂ ਅੱਖਾਂ ਦੇ ਵਿੱਚ ਇੱਕ ਲਾਲਸਾ ਏ ਕਿ ਸਾਡੀ ਕੋਈ ਮਦਦ ਕਰੇ। ਤੇ ਬਾਲਕ ਗੋਬਿੰਦ ਰਾਏ ਨੇ ਆਪਣੇ ਪਿਤਾ ਨੂੰ ਪੁੱਛਿਆ, ਪਿਤਾ ਜੀ ਇਹ ਕੌਣ ਨੇ? ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ ਆਖਿਆ, ਕਸ਼ਮੀਰ ਦੇ ਪੰਡਤ ਨੇ, ਇਹਨਾਂ ਦਾ ਧਰਮ ਔਰੰਗਜ਼ੇਬ ਧੱਕੇ ਦੇ ਨਾਲ ਜਬਰੀ ਜਿਹੜਾ ਉਹ ਤਬਦੀਲ ਕਰਾ ਰਿਹਾ ਏ। ਤੇ ਬਾਲਕ ਗੋਬਿੰਦ ਰਾਏ ਨੇ ਆਖਿਆ, ਪਿਤਾ ਜੀ ਫਿਰ ਇਹਨਾਂ ਦਾ ਧਰਮ ਬਚ ਕਿੱਦਾਂ ਸਕਦਾ ਏ? ਤੇ ਗੁਰਦੇਵ ਪਾਤਸ਼ਾਹ ਨੇ ਆਖਿਆ, ਕੋਈ ਧਰਮਾਤਮਾ ਇਹਨਾਂ ਦੇ ਧਰਮ ਵਾਸਤੇ ਆਪਣੇ ਸੀਸ ਦਾ ਬਲੀਦਾਨ ਦੇਵੇ ਤੇ ਫਿਰ ਇਹਨਾਂ ਦਾ ਧਰਮ ਬਚ ਸਕਦਾ ਏ। ਤੇ ਬਾਲਕ ਗੋਬਿੰਦ ਰਾਏ ਕਹਿ ਰਹੇ ਨੇ, ਪਾਤਸ਼ਾਹ ਜੀ ਆਪ ਜੀ ਦੇ ਨਾਲੋਂ ਵੱਡਾ ਧਰਮਾਤਮਾ ਕਿਹੜਾ ਹੋ ਸਕਦਾ ਏ? ਜਿਵੇਂ ਪੰਜਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੂੰ ਸੀਸ ਦਾ ਬਲੀ ਦੇਣ ਵਾਸਤੇ, ਹਿੰਦੂਆਂ ਦਾ ਧਰਮ ਬਚਾਉਣ ਵਾਸਤੇ ਕਹਿ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ, ਸਨਮਾਨਯੋਗ ਭਾਈ ਦਿਆਲਾ ਜੀ, ਸਨਮਾਨਯੋਗ ਭਾਈ ਮਤੀ ਦਾਸ ਜੀ, ਸਨਮਾਨਯੋਗ ਭਾਈ ਸਤੀ ਦਾਸ ਜੀ, ਜਿਨ੍ਹਾਂ ਦਾ 350 ਸਾਲਾ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਦੁਆਰਾ ਧੋਬੜੀ ਸਾਹਿਬ ਤੋਂ ਅਸਾਮ ਤੋਂ ਨਗਰ ਕੀਰਤਨ, ਸ਼ਹੀਦੀ ਨਗਰ ਕੀਰਤਨ ਆਰੰਭ ਹੋਇਆ ਸੀ, ਜੋ ਕਿ ਵੱਖ-ਵੱਖ ਰਾਜਾਂ ਦੇ ਵਿੱਚੋਂ ਦੀ, ਵੱਖ-ਵੱਖ ਸਟੇਟਾਂ ਵਿੱਚੋਂ ਦੀ ਹੁੰਦਾ ਹੋਇਆ ਇਸ ਵਕਤ ਨਗਰ ਕੀਰਤਨ ਪੰਜਾਬ ਦੇ ਵਿੱਚ ਅੱਜ ਅੰਮ੍ਰਿਤ ਵੇਲੇ ਬਰਨਾਲੇ ਜ਼ਿਲ੍ਹੇ ਤੋਂ ਚੱਲ ਕੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਐਂਟਰੀ ਹੈ। ਇਸ ਟਾਈਮ ਪਿੰਡ ਜੇਠੂਕੇ ਵਿਖੇ ਨਗਰ ਕੀਰਤਨ ਪਹੁੰਚ ਗਿਆ ਹੈ। ਸੋ ਥੋੜ੍ਹੇ ਸਮੇਂ ਦੇ ਅੰਦਰ ਹੀ ਨਗਰ ਕੀਰਤਨ ਗੁਰਦੁਆਰਾ ਪਾਤਸ਼ਾਹੀ ਛੇਵੀਂ ਗਿੱਲ ਕਲਾਂ ਵਿਖੇ ਪਹੁੰਚਣ ਵਾਲਾ ਹੈ। ਸੋ ਬਹੁਤ ਹੀ ਸਨਮਾਨਯੋਗ ਸ਼੍ਰੋਮਣੀ ਗੁਰਦੁਆਰਾ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਸਮੂਹ ਮੈਂਬਰ ਸਾਹਿਬਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚਾ ਇਲਾਕਾ ਨਿਵਾਸੀ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਦੀ ਸ਼ਹੀਦੀ ਸ਼ਤਾਬਦੀ ਦਾ ਜੋ ਨਗਰ ਕੀਰਤਨ ਹੈ ਇਹ ਆਰੰਭਿਆ ਗਿਆ ਸੀ। ਸੋ ਬਹੁਤ ਹੀ ਸਨਮਾਨਯੋਗ ਗਿੱਲ ਕਲਾਂ ਦੇ ਪ੍ਰਧਾਨ ਸਰਦਾਰ ਕੁਲਵੰਤ ਸਿੰਘ ਜੀ, ਸਮੁੱਚੇ ਅਕਾਲੀ ਦਲ ਲੀਡਰਸ਼ਿਪ, ਸਮੁੱਚੇ ਮੈਂਬਰ ਸਾਹਿਬਾਨ ਸਰਦਾਰ ਮੇਜਰ ਸਿੰਘ ਜੀ ਢਿੱਲੋਂ, ਸਰਦਾਰ ਜਗਜੀਤ ਸਿੰਘ ਜੀ ਖਾਲਸਾ ਮੈਂਬਰ SGPC, ਸਰਦਾਰ ਜਨਮੇਜਾ ਸਿੰਘ ਜੀ ਸੇਖੋਂ ਸਾਬਕਾ ਮੰਤਰੀ ਪੰਜਾਬ, ਜੋ ਵਿਸ਼ੇਸ਼ ਤੌਰ ਤੇ ਇਲਾਕਾ ਨਿਵਾਸੀ ਪਤਵੰਤੇ ਸੱਜਣ ਨੇ, ਉਹ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਸੋ ਸਾਰੀ ਸੰਗਤ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹੋ ਜਿਹੀਆਂ ਸ਼ਤਾਬਦੀਆਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦਾ 550 ਸਾਲਾ, ਉਸ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਸ਼ਤਾਬਦੀ ਨੂੰ ਇਹ ਮੁੱਖ ਰੱਖ ਕੇ ਜਿਹੜੀਆਂ ਸ਼ਤਾਬਦੀਆਂ ਨੇ ਇੱਕ ਵਾਰੀ ਸਾਡੀ ਜ਼ਿੰਦਗੀ ਦੇ ਵਿੱਚ ਆਈ ਹੈ, ਹੋ ਸਕਦਾ ਸਾਡੀ ਜ਼ਿੰਦਗੀ ਦੇ ਵਿੱਚ ਦੁਬਾਰਾ ਨਾ ਆਵੇ, ਕਿਉਂਕਿ ਬਹੁਤ ਵੱਡੇ ਭਾਗਾਂ ਦੇ ਨਾਲ, ਉੱਤਮ ਕਰਮਾਂ ਦੇ ਨਾਲ ਇਹੋ ਜਿਹੇ ਸਮਾਗਮਾਂ ਦੀ, ਇਹੋ ਜਿਹੇ ਸ਼ਹੀਦੀ ਸ਼ਤਾਬਦੀ ਨਗਰ ਕੀਰਤਨਾਂ ਦੀ ਪ੍ਰਾਪਤੀ ਹੁੰਦੀ ਹੈ। ਸੋ ਸਾਰੀ ਹੀ ਸੰਗਤ ਦਾ ਇੱਥੇ ਪਹੁੰਚਣ ਤੇ ਜੀਓ ਆਇਆਂ ਧੰਨਵਾਦ ਕੀਤਾ ਜਾਂਦਾ ਹੈ। ਸੋ ਆਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਜੋ ਯਾਦਗਿਰੀ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਹਰ ਸਾਲ ਲੰਘਾਇਆ ਜਾਂਦਾ। ਇੱਥੋਂ ਦੇ ਕਿਸੇ ਕਿਸੇ ਨਗਰਾਂ 'ਚ ਦੀ ਲੰਘਦਾ, ਕਿਤੇ ਕਿਸੇ ਨਗਰਾਂ 'ਚ ਦੀ ਪ੍ਰਚਾਰ ਕਰਦਾ ਹੋਇਆ ਗੁਰੂ ਸਾਹਿਬ ਦਾ ਜਥਾ ਪੰਜ ਪਿਆਰਿਆਂ ਸਮੇਤ ਆ ਰਿਹਾ। ਆਉਂਦਿਆਂ ਨੂੰ ਜੀ ਆਇਆਂ ਆਖਦੇ ਹਾਂ। ਮਿਸਲ ਫੂਲ ਕੀ ਤਰਨਾ ਦਲ ਵਾਹੀਆ ਵੱਲੋਂ ਗਿੱਲ ਫਾਟਕਾਂ ਤੇ ਜੋ ਛਾਉਣੀਆਂ ਨਿਹੰਗ ਸਿੰਘਾਂ ਦੀ, ਪੰਜਾਂ ਪਿਆਰਿਆਂ ਨੂੰ ਸਿਰਪੋ ਭੇਟਾ ਕਰਾਂਗੇ ਤੇ ਗੁਰੂ ਸਾਹਿਬ ਨੂੰ ਰੁਮਾਲਾ ਭੇਟ ਕਰਕੇ ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ ਖੁਸ਼ੀ ਪ੍ਰਾਪਤ ਲਵਾਂਗੇ ਅਤੇ ਨਾਲ ਹੀ ਗੁਰੂ ਕੇ ਜਿਹੜੇ ਵਜ਼ੀਰ ਹੋਣਗੇ ਉਹਨਾਂ ਦਾ ਧੰਨਵਾਦ ਕਰਾਂਗੇ ਸਰੋਪਿਆਂ ਨਾਲ। ਸੋ ਆਹੀ ਕਹਿੰਦੇ ਆ, ਇਹ ਬਹੁਤ ਬਹੁਤ ਗੁਰੂ ਸਿੱਖਾਂ ਨੂੰ ਵਧਾਈਆਂ ਦਿੰਦੇ ਆ ਕਿ ਜਿਹੜਾ ਗੁਰੂ ਦਾ ਖਾਲਸਾ ਪ੍ਰਗਟ ਪਰਮਾਤਮਾ ਕੀ ਮੌਜ, ਇਹ ਹਰ ਜੁਗੋ ਜੁਗ ਅਟਲ ਰਹੇਗਾ, ਹਰ ਜੁਗੋ ਜੁਗ ਅਟਲ ਹੀ ਰਹੇਗਾ। ਜੁਗੋ ਜੁਗ ਅਟਲ ਗੁਰੂ ਦੀ ਬਾਣੀ ਤੇ ਬਾਣਾ, ਇਹੀ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਬਾਣੀ ਬਾਣਾ ਪੰਖ ਪਛਾਣਾ, ਸਿੰਘ ਗੁਰੂ ਕਾ ਪੰਛੀ ਜਾਣਾ। ਸੋ ਸਾਰੀ ਸਿੱਖ ਸੰਗਤਾਂ ਨੂੰ, ਗਿੱਲ ਕਲਾਂ ਦੇ ਜਿੰਨੇ ਵੀ ਪ੍ਰਬੰਧਕ ਨੇ ਸਾਰਿਆਂ ਦਾ ਧੰਨਵਾਦ, ਸਭ ਦਾ ਧੰਨਵਾਦ ਕੀਤਾ ਜਾਂਦਾ ਹੈ ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ। ਗੁਰੂ ਕੇ ਆਈਆਂ ਸਿੱਖ ਸੰਗਤਾਂ ਦਾ, ਜੋ ਨਗਰ ਕੀਰਤਨ ਦੇ ਨਾਲ ਸਾਰੀ ਸਿੱਖ ਸੰਗਤ ਆਈ ਹੈ, ਜਥੇਦਾਰ ਬਾਬਾ ਟੇਕ ਸਿੰਘ ਜੀ ਧਨੌਲਾ, ਜਥੇਦਾਰ ਬਾਬਾ ਪਰਮਜੀਤ ਸਿੰਘ ਜੀ ਖਾਲਸਾ ਅਤੇ ਹੋਰ ਸਮੁੱਚੀਆਂ ਸਿੱਖ ਸੰਗਤਾਂ ਨੂੰ, ਸਭ ਨੂੰ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਜਨਮ ਸ਼ਹੀਦੀ ਦਿਹਾੜੇ ਤੇ ਜੋ ਅਸਾਮ ਤੋਂ ਨਗਰ ਕੀਰਤਨ ਚੱਲ ਕੇ ਆਇਆ ਸੀ, ਅੱਜ ਬਠਿੰਡਾ ਜ਼ਿਲ੍ਹੇ 'ਚ ਐਂਟਰ ਹੋਇਆ ਹੈ ਤੇ ਜੇਠੂ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੜਾ ਭਰਵਾਂ ਸਵਾਗਤ ਦੇ ਨਾਲ ਉਹਨਾਂ ਨੂੰ ਜੀ ਆਇਆਂ ਆਖਿਆ। ਸੋ ਮੈਂ ਜਿੱਥੇ ਸਾਰੇ SGPC ਦਾ ਪ੍ਰਚਾਰਕਾਂ ਦਾ ਧੰਨਵਾਦ ਕਰਦਾ ਹਾਂ, ਉੱਥੇ ਸੰਗਤ ਦਾ ਵੀ, ਇਲਾਕੇ ਦੀ ਸੰਗਤ ਦਾ ਵੀ ਧੰਨਵਾਦ ਕਰਦਾ ਕਿ ਬੜੇ ਜੋਸ਼ੋ ਖਰੋਸ਼ ਦੇ ਨਾਲ ਸੰਗਤ ਨੇ ਜੀ ਆਇਆਂ ਕਿਹਾ। ਬਹੁਤ ਬਹੁਤ।
ਧੰਨਵਾਦ।
ਆਜੋ ਤੁਸੀਂ ਨਹੀਂ ਆਉਣਾ।
ਕੋਈ ਗੱਲ ਹੈ, ਇੱਥੇ ਦਰਸ਼ਨ ਹੋ ਗਏ ਜੀ ਬੜਾ।
ਮਨਪ੍ਰੀਤ ਕਰ।
ਇੱਕ ਮਿੰਟ ਜੀ, ਫੋਟੋ, ਇੱਕ ਮਿੰਟ ਫੋਟੋ ਕਰ।
ਆ ਫੜਾ ਬਈ ਅੰਦਰ ਕੇਲੇ ਫੜਾ, ਕੇਲੇ ਅੰਦਰ ਚੜ੍ਹ ਜਾ, ਚੜ੍ਹ ਜਾ, ਫੜਾ ਦੇ, ਫੜਾ ਦੇ।
ਨਾ ਰਹੇ ਨਾਲ ਟਰਾਲੀ ਹੈ ਜਿਹੜੀ ਉਹ ਆਪਣੇ ਇਧਰ ਜੋ ਕੇਲਿਆਂ ਦਾ ਪ੍ਰਸ਼ਾਦ ਹੈ, ਉਸ ਤੋਂ ਅੱਗੇ ਸੇਬਾਂ ਦਾ ਭਾਈ ਸਾਰਿਆਂ ਨੇ ਜ਼ਰੂਰ ਲੈ ਕੇ ਜਾਣਾ, ਸਾਰੀ ਸਾਧ ਸੰਗਤ ਨੇ, ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਗੁਰੂ ਸਾਹਿਬ ਦੇ ਆਪਣੇ ਨਗਰ ਦੇ ਵਿੱਚ ਚਰਨ ਪਾਉਣ ਦੀਆਂ। ਇੱਕ ਜਕਾਰਾ ਛੱਡ ਦਿਓ ਸਾਰੇ ਜਾਣੇ, ਜਿੱਥੋਂ ਤੱਕ ਵੀ ਆਵਾਜ਼ ਆਉਂਦੀ ਹੈ, ਬੋਲੇ ਬੋਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਾਰਿਆਂ ਮਾਤਾਵਾਂ ਦਾ ਜਿਨ੍ਹਾਂ ਨੇ ਲੰਗਰ ਛਕਣ ਤੋਂ ਸਾਰਿਆਂ।